ਦੇਖੋ ਇੱਧਰ ਕਿਵੇਂ ਪਈ ਆ ਪਸਰੀ। ਰਾਜਾ ਕਹਿੰਦਾ ਪਸਰੀ ਪਈ ਆ ਕੋਈ ਕੱਲ
Kirna ਨੇ ਉਹ ਨੀ ਪਾਈ ਮੂਵੀ ਆਪਣੇ ਦੋਨੋਂ ਹੀ ਗਾਣੇ ਦੀ ਬਣਾਈ ਸੀ ਆਪਾਂ
ਪਾਈ ਕਿਉਂ ਨਹੀਂ? ਮੇਰੇ ਚੈਨਲ ਤੇ ਨਹੀਂ ਉਹ।
ਆ ਤੇਰੇ ਤਾਂ ਮੇਰੇ ਮੈਂ ਦੇਖੀ ਉਹ ਕਿੱਥੇ ਆ ਜਿੱਦਾਂ ਬੁੜਾ ਬਣਿਆ ਤੇ ਆਪਾਂ ਗਾਣ ਦੋਨੋਂ ਦੋ ਬਣਾਈਆਂ, ਦੋ ਪਾਈਆਂ ਆਪਾਂ।
ਆ ਵੇਖੋ, ਆ ਰਾਜੇ ਨੂੰ ਕਹਿੰਦੇ, ਆਵੇ। ਆ ਦੇਖੋ ਰਾਜਾ ਬੁੜਾ ਬਣਿਆ ਚ। ਵਲੌਗਿੰਗ ਦੇਖੋ, ਚੱਲਿਆ ਸ਼ੂਟਿੰਗ ਤੇ, ਪਰ ਮੇਰੀ ਸਿਹਤ ਨਹੀਂ ਹੈਗੀ ਠੀਕ। ਪਰ ਮੈਂ ਨਾ ਅਗਲਾ ਹਫਤਾ ਸਾਰਾ ਤਿਉਹਾਰਾਂ ਦਾ ਹੀ ਆ, ਇਸ ਕਰਕੇ ਫਿਰ ਮੈਨੂੰ ਜਾਣਾ ਹੀ ਪੈਣਾਗਾ। ਫਿਰ ਸਾਨੂੰ ਟਾਈਮ ਨਹੀਂ ਲੱਗਣਾ। ਅਗਲੇ ਸੰਡੇ ਸ਼ਾਇਦ ਹੀ ਬਣੇ ਵੀਡੀਓ ਕੋਈ। ਨਹੀਂ ਕਰਨਾ
ਕਾਹ ਤੋਂ ਅਗਲੇ ਸੰਡੇ ਕਾਹ ਤੋਂ ਨਹੀਂ ਬਣਨੀ?
ਯਾਰ, ਤਿਉਹਾਰ ਆ ਗਏ।
ਫੋਨ ਆਈ।
ਕਹਿੰਦੀ Kirna ਨੂੰ ਕਿ ਚੱਜ ਦੇ ਕੱਪੜੇ ਪਾ ਕੇ ਰੱਖ, ਉਹਦੇ ਤਾਂ ਆਈਆਂ ਵੀਡੀਓ ਚੜ ਜਾਂਦੀਆਂ ਹੁੰਦੀਆਂ ਹਨਾ ਵੀ। ਤੇ ਅਸੀਂ ਚੱਲੇ ਅੱਜ ਬੀਬੀ ਵਾਲੇ ਪਿੰਡ। ਰਾਜੇ ਦਾ ਝੋਲਾ ਤਿਆਰ ਆ, ਇਹਦੀ ਸ਼ੂਟਿੰਗ
ਸਾਡੇ ਝੋਲੇ, ਸਾਡੀਆਂ ਕਿੱਟਾਂ।
ਕਿੰਨਾ ਕੁ ਬੰਦ ਹੋ ਗਿਆ?
ਵਾਸਤੇ ਕਿੱਟ ਤਿਆਰ ਆ। ਬਈ ਮੈਂ ਥੋੜੀ ਬਿਮਾਰ ਆ, ਆਪਾਂ ਹੌਲੀ ਹੌਲੀ ਸ਼ੂਟਿੰਗ ਕਰਾਂਗੇ ਚੰਗਾ।
ਆ ਛੇ ਤਰੀਕ ਆ, ਛੇ ਨੂੰ ਮੁੱਕਣਾ ਸੀਗਾ।
ਅੱਜ ਸਿਹਤ ਜੀ ਡਾਊਨ ਹੈਗੀ ਮੇਰੀ।
ਅੱਜ ਕਿੰਨੀ?
ਆ ਛੇ ਆ ਤੇ ਬਾਰਾਂ ਦਾ
ਤੇ ਕੋਈ ਫਰੂਟ ਕੱਟ ਕੇ ਦੇਣਾ ਤਾਂ
ਆ
ਚੱਲਾਂਗੇ।
ਕੱਟ ਕੇ।
ਕਿਹਦੇ ਕੋਲੇ ਰਹੂਗਾ?
ਹਾਂ,
ਇਹ ਤਾਂ ਘਰੋਂ ਡਾਈਟ ਪਾ ਨੂੰ ਕੁੱਤੇ ਦੂਜੇ ਨੂੰ ਵੀ ਰੋਟੀ ਪਾਤੀ ਆ ਮੈਂ, ਤੇ ਬਾਹਰਲੇ ਨੂੰ ਪਾਤੀ ਆ, ਇਹਨੂੰ ਵੀ ਪਾ ਜਾਂਦੀ ਆ।
ਹੁਣ ਵੀ ਚੱਲ ਚੱਲ
ਏਸੀ ਲੱਗਿਆ ਰਹੂਗਾ ਜਿੰਨਾ ਚਿਰ ਆਉਂਦੇ ਨਹੀਂ, ਤੇ ਖੇਡਦਾ ਰਹੂਗਾ। ਇਹਨੂੰ ਕੀ ਹੈਗਾ? ਲੈਟਰਿੰਗ ਪਰਲੇ ਪਾਸੇ ਕਰਾਉਂਦਾ ਮੈਟ ਤੇ, ਇਹ ਬਾਥਰੂਮ ਬੂਥਰੂਮ ਜਿੱਦੇ ਵਿੱਚ ਬਾਥਰੂਮ ਕਰੂਗਾ ਇੱਥੇ ਬਸ ਵੀ ਕਿਉਂ ਛੱਡ ਕੇ ਗਈ ਆ ਮੈਨੂੰ।
ਅੱਛਾ।
ਪਾਵਿਆਂ ਦੇ ਨਾਲ ਨਾਲ ਦੋ ਤਿੰਨ ਥਾਂ ਤੇ ਮੂਤੂਗਾ। ਸਾਰਾ ਦਿਨ ਵੇਖ ਲਈ ਜਮਾ ਨੀ ਤੈਨੂੰ ਇੱਥੇ ਬਾਥਰੂਮ ਮਿਲੂਗਾ। ਉਹ ਬੈਠਾ ਹੁਣ ਝਾਕੀ ਜਾਂਦਾ। ਤੇ ਜਦੋਂ ਹੀ ਇਹ ਆਪਾਂ ਅਸੀਂ ਵਗ ਗਏ, ਇੱਥੇ ਮੂਤ ਤੂੰ, ਇੱਥੇ ਮੂਤ ਤੂੰ, ਉੱਥੇ ਮੂਤ, ਤਿੰਨ ਚਾਰ ਥਾਂ ਤੇ ਵੀ ਗਈ ਕਿੱਥੇ ਆ ਤੂੰ। ਇਹੋ ਜਿਹਾ ਸਾਡਾ ਕੁੱਤਾ ਇਹ। ਇਹਨੂੰ ਮੈਂ ਡਾਈਟ ਪਾ ਦਾਂ। ਤੇ Kirna ਹੁਣ ਆਪਦੇ ਬਿਊਟੀ 'ਚ ਵੀ ਬੋਲਦੀ ਥੋੜਾ ਜਿਹਾ।
ਵਿੱਚ ਵੀ ਲੈ ਵਿੱਚ ਵੀ ਲੈ ਕੇ ਆਈ ਹੈ ਜੀ।
ਹਾਂ, ਇਹਦੇ 'ਚ ਕੀ ਹੁੰਦਾ ਤੇਰਾ?
ਇਹਦੇ ਚ ਮੇਰੇ ਮੈਨੂੰ ਵੇਖ ਵੀ ਲਵਾਂ।
ਵੇ ਕੱਟ ਸਾਨੂੰ ਟਾਂਕੇ ਦਿਖਾ।
ਅਗਲੇ ਵੇਖ ਵੀ ਲਵਾਂ, ਕੱਪੜੇ ਵੀ ਅੱਜ ਕਿਤੇ ਉਹੀ ਚੱਕੀ ਫਿਰਦੀ ਆ।
B M education.
ਹੈਗੇ ਹੈਗੇ ਹੈਗੇ, ਲੀੜੇ ਆ, ਲੀੜੇ ਆ।
ਕੀ ਹੈਗੇ ਲੀੜੇ? ਚਲੋ ਤੇ ਚਲੋ ਚੱਲਦੇ ਆ ਸ਼ੂਟਿੰਗ ਤੇ, ਦੇਖਦੇ ਆ ਕੀ ਬਣਦਾ ਅੱਗੇ ਜਾ ਕੇ।
ਆ ਛੇ ਬਾਥਰੂਮ ਕੀਤਾ ਨਾ।
ਦੁਆ ਕਰੋ ਕਿ ਮੈਂ ਠੀਕ ਰਵਾਂ, ਠੀਕ ਹੈ ਜੀ। ਚੱਲੇ ਅੱਜ
ਆਪਾਂ ਚੱਲੇ ਆ ਜੀ ਬੀਬੀ ਵਾਲੇ ਪਿੰਡ।
ਬੀਬੀ ਵਾਲਾ।
ਬੀਬੀ ਵਾਲਾ ਪਿੰਡ ਚੱਲੇ ਆ, ਆਲਾ ਆਲਾ ਚੱਲੇ ਆ।
ਬੀਬੀ ਵਾਲਾ ਵਾਲਾ ਬੀਬੀ ਵਾਲਾ।
ਇਹ ਇਹਦੀ ਚੁੰਨੀ ਕਿੱਥੇ ਨਾਲ ਦੀ ਇਹਦੇ?
ਯੂ ਮੈਂ ਤਾਂ ਗਰੀਬਣੀ ਆਈ ਆ।
ਫੋਨ ਆ ਗਿਆ ਮੇਰੇ ਵਿੱਚ ਪ੍ਰੀਤੀ ਦਾ। ਉਹ ਮੁੰਡੇ ਨੇ ਕੀਤਾ ਸੀ ਜਿਹੜਾ ਨਾ, ਤੇ ਉਹ ਕੀ ਕਹਿੰਦੇ ਹੈਗੇ, ਉਹ ਹੁਣ ਆਈ ਆ ਵਿਚਾਰੀ, ਥੱਕ
ਜਿਸੇ ਵੀਡੀਓ ਬਣਾਈ ਸੀਗੀ।
ਕੈਂਟ ਆ ਗਿਆ, ਫਲੈਂਡ ਫਲੈਂਡ ਕੈਂਟ
ਥੱਕੀ ਹਾਰੀ ਆਈ ਆ। ਕੀ ਆ? ਫਲੈਂਟ ਆ ਗਿਆ। ਮੈਂ ਕਿਹੜਾ ਫਲੈਂਟ ਆ ਇੱਥੇ?
ਕਲਾਇੰਟ।
ਆ ਵੇਖੋ ਕਮਲੀ ਹੋਈ ਪਈ ਆ
ਕਮਲੀ ਨਹੀਂ ਫਰੈਂਡ, ਦੇਖੋ ਫਰੈਂਡ, ਉਹ ਵੇ ਬੰਦਾ ਬਿਨਾ ਝੱਗੇ ਤੋਂ ਖੜਾ ਫਰੈਂਡ, ਦੇਖੋ ਉਧਰ ਉਹ ਵੇ
ਵੀਡੀਓ ਤੇ ਵੀਡੀਓ ਲੈ ਕੇ। ਕਿੱਥੇ ਆ ਝੱਗਾ ਪਾਇਆ? ਤੇਰਾ ਫੋਨ ਤੇ ਹੀ ਇਹੋ ਜਿਹਾ ਹੋਣਾ ਹੈ।
ਝੱਗਾ ਪਾਇਆ ਹੀ ਕੇ ਵੇਖੋ, ਬੁੜੇ ਧੁੰਨੀ ਦਿਸੀ ਜਾਂਦੀ ਹੈ।
ਇਹ
ਭਾਈ
Kirna ਦੇ ਫੋਨ ਤੇ ਝੱਗਾ ਨਹੀਂ ਪਾਇਆ ਹੋਣਾ।
ਆ ਲੰਘ ਜੋਤੀ, ਅਸੀਂ ਤੇਰੇ ਕਿਆ- ਤੇਰੇ ਸਲੂਨ ਤੇ ਖੜ ਜਾਵੇ।
ਲਵਾਵਾਂਗੇ ਘਰੇ, ਲਵਾਉਣੀ ਕਿਉਂ ਨਹੀਂ?
ਲਵਾਉਣੀ ਕਿਉਂ ਨਹੀਂ ਕਦੇ ਮਹਾਰਾਜ
ਸਭ ਕੁਝ ਹੀ ਲੱਗੂਗਾ।
ਕਹੇ ਤਾਂ ਕਹਿੰਦੀ ਮਹਾਰਾਜ ਹੱਥ ਫੜੂਗਾ ਮੇਰੀ ਧੀ ਕਹਿੰਦੀ ਲੈ। ਦੇਖੋ ਆ ਦੇਖੋ ਜੋਤੀ, ਜੋਤੀ ਲੰਘ।
ਹਾਂ, ਪਿੰਡ ਦੀ ਸੜਕ ਬੀਬੀ ਵਾਲੇ ਵਾਲੇ ਦੀ।
ਕੈਂਟ ਏਰੀਆ ਆ ਗਿਆ।
ਕੈਂਟ ਏਰੀਆ ਜੀ ਆਹ।
ਅਸੀਂ ਵੀ ਦਿਖਾਉਂਦੇ ਕੈਂਟ ਏਰੀਆ।
ਬੀਬੀ ਵਾਲਾ ਰੋਡ ਆ ਗਿਆ ਜੀ।
ਤੇ ਰਾਜੇ ਨੂੰ ਗੱਡੀ ਚਲਾਉਣੀ ਨਹੀਂ ਆਉਂਦੀ ਜੀ, ਘੱਟ ਆਉਂਦੀ ਆ।
ਆਹ ਘੱਟ ਆਉਂਦੀ ਆ।
ਇਹਨੂੰ ਤਾਂ ਬੋਲਣਾ ਆਉਂਦਾ ਤੇ ਲੜਨਾ ਆਉਂਦਾ ਬਸ।
ਇਹ ਪਹਿਲਾਂ ਹੀ ਤਿਆਰ ਹੋ ਲੜੋ, ਮੈਂ ਕਈ ਵਾਰ ਲੜਾਈ ਵਾਲੇ ਸੀਨ ਨਹੀਂ ਵੀ ਹੁੰਦੇ।
ਪਸਰੀ ਪਈ ਕਹਿੰਦਾ ਮੈਂ ਮੈਂ ਕਿਹਾ ਤੇਰੀਆਂ ਲੱਤਾਂ ਟੁੱਟੀਆਂ ਤੇ ਇੱਥੋਂ ਲਿਜਾ ਜਾ।
ਘੈਂਟ ਕਰਦਾ।
ਕਹਿੰਦਾ ਜਨਾਨੀ ਨੇ ਤਾਈ ਮੈਨੂੰ ਭੁੱਜੇ ਲਾਤਾ।
ਪਤਾ ਨਹੀਂ ਕਿੱਥੋਂ ਗੱਲਾਂ ਆਉਂਦੀਆਂ ਤੁਹਾਨੂੰ ਦੋਨਾਂ ਨੂੰ ਭੈਣੇ, ਮੈਂ ਤਾਂ ਭੁੱਲ ਜਾਂਦੀ ਆ।
ਉਹ ਚੜੀ ਜਾਂਦੀ ਫਿਰ, ਉਹ ਚੜੀ ਬਹੁਤ ਆ।
ਦਿਮਾਗ ਦਿਮਾਗ ਲੜਾਉਣਾ ਪੈਂਦਾ Kukki, ਜਿਹੜਾ ਕਿ Kirna ਕੋਲ ਹੀ ਆ, ਹੋਰ ਕਿਸੇ ਕੋਲੇ ਨਹੀਂ।
ਵਾਧੂ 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 ਵਾਧੂ, ਸਹੀ ਗੱਲ ਆ ਜੀ। ਹਾਂ, ਘਰ ਵਾਰ ਵਾਰ ਚੱਲੀ ਚੱਲ ਦੱਸਦੀ ਆ।
ਆ ਬੀਬੀ ਵਾਲਾ ਪਿੰਡ ਆ ਗਿਆ ਜੀ ਤੇ ਮੈਂ ਇੱਕ ਵਾਰੀ ਆਇਆ।
ਮੈਸਾਂ ਖੜੀਆਂ ਨੇ, ਮੈਸਾਂ। ਹਾਏ, ਮੈਂ ਠੀਕ ਹੋ ਜਾ, ਮੈਂ ਸਿਹਤ ਨਹੀਂ ਠੀਕ ਮੇਰੀ ਅੱਜ।
ਮੈਂ ਸਾਰਾ ਰੱਖਣਾ।
ਘਰ ਵੀ ਮੇਰੇ ਖਿਆਲ ਵਧੀਆ ਹੈਗਾ ਗਾ ਜੀ।
ਹਾਂ, ਵਧੀਆ ਉਹਨਾਂ ਨੇ। ਚੱਲੀ ਚੱਲ, ਅੱਗੇ ਚੱਲੀ ਚੱਲ।
ਉਹ ਮੇਰਾ ਖਿਆਲ ਆ, ਕੱਦੂ ਆ ਕੱਦੂ ਦੀਆਂ ਬੇਲਾਂ ਵੀ ਲੱਗੀਆਂ ਹੋਈਆਂ,
ਸੁੱਖ ਦਾ ਘਰ ਆ ਗਿਆ, ਲੱਗੀਆਂ ਨੇ ਬਸ। ਫਿਰ ਅੱਜ ਆਹੀ ਸਟੋਰੀ ਬਣਾਵਾਂਗੇ ਆਪਾਂ।
ਪਰ ਇਹਨਾਂ ਦਾ ਕੱਦੂ ਕੋਈ ਨਹੀਂ ਲੱਗਿਆ।
ਹਮ, ਕੱਦੂ ਤਾਂ ਲਾਉਣਾ ਹੀ ਨਹੀਂ ਆਪਾਂ।
ਕੱਦੂ ਦੀਆਂ ਪਹਿਲਾਂ ਥੋੜੀ ਚੁੱਪਾਂ ਨਹੀਂ ਹੈ।
ਹੈਂ।
ਲਓ ਜੀ, ਅਸੀਂ ਸੁੱਖ ਦੇ ਘਰੇ ਪਹੁੰਚ ਗਏ ਆ। ਸੁੱਖ ਦੀ ਵਹੁਟੀ ਆ, ਉਹ ਸੁੱਖ ਦੀ ਮੰਮੀ ਆ, ਮੈਂ ਸੁੱਖ ਦੀ ਮਾਸੀ ਆ, ਤੇ ਮੈਂ ਭੂਆ।
ਸੋ ਇੱਕ ਤੇ ਮੈਰਿਜ ਤੇ ਆਏ ਸੀ ਨਾ ਤੁਸੀਂ?
ਹਾਂ, ਉਦੋਂ ਤੂੰ ਆਈ ਸੀ ਨਾਲ? ਆਈ ਸੀ, ਪਰ ਮੈਂ ਬਿਮਾਰ ਹੋ ਗਈ, ਚਲੀ ਗਈ ਸੀ। ਚਲੋ ਜੀ, ਆਓ। ਪਹੁੰਚ ਗਏ ਸੁੱਖ ਦੇ ਘਰੇ।
ਜੇ ਆਪਾਂ ਅੰਦਰ ਪਹੁੰਚ ਗਏ, ਐਂਟਰ ਹੋ ਗਏ ਆਪਾਂ ਅੰਦਰ।
Kirna ਲੱਗੀ ਵੀਡੀਓ ਬਣਾਉਣ। ਇਹ ਸਾਡੇ ਹੈਗੇ ਨੇ ਗਿਫਟੀ ਦੇ ਫਰੈਂਡ, ਜਾਣੀ ਕਿ ਇਹਨਾਂ ਦੀ ਮੰਮੀ ਵੀ ਮੇਰੀ ਫਰੈਂਡ ਆ, ਬਹੁਤ ਵਧੀਆ।
ਸੁੱਖ ਭੈਣ ਦਾ ਘਰ ਬਹੁਤ ਸੋਹਣਾ ਵਾ। Kukki ਦੇ ਫਰੈਂਡ ਆ ਜੀ ਸਾਡੇ। ਹਾਂਜੀ,
ਤੇ ਕਿਰਨ ਨੂੰ ਅਸੀਂ ਨਵੀਂ ਨਵੀਂ ਲੋਕੇਸ਼ਨ ਦਿਖਾਉਂਦੇ ਹੁੰਦੇ ਆ।
ਮੇਰੀ ਲੋਕੇਸ਼ਨ ਹੈਗੀ ਆ ਫਰੈਂਡ ਆ, ਮੇਰੇ ਨਾਲ ਲੋਕੇਸ਼ਨ ਆ ਭਰਾਵਾ ਦੂਰ ਦੀਆਂ, ਮਾਨਸਾ, ਮੌੜ ਮੰਡੀ ਤੇ ਭਾਈ ਭਗਤਾ ਭਾਈ ਕਾ ਉਧਰ ਇਹ ਜਾਂਦੀ ਨੀ ਗੀ।
ਬਾਹਲੀ ਦੂਰ ਲੈ ਕੇ ਦੇ, ਮੈਂ ਕਿਹਾ ਨਹੀਂ
ਤੇ ਇੱਧਰ ਮਾਰ ਚੁੱਗੇ ਝੁੰਬੇ ਗਿੱਦੜਵਾ ਆਪਣੇ ਇੱਧਰ ਦੇ ਫਰੈਂਡ ਹੈਗੇ, ਇਹਦੇ ਨੇੜੇ ਨੇੜੇ ਆ।
ਆਪਣੇ ਦੇਖੋ,
ਸੁੱਖ ਭੈਣ ਨੂੰ ਤੇ ਵਹੁਟੀ ਵੀ ਸਾਡੀ ਬਹੁਤ ਘੈਂਟ ਆ, ਸੋਹਣੀ ਆ। ਪਰਮਾਤਮਾ ਉਹਨੂੰ ਲੰਬੀਆਂ ਉਮਰਾਂ ਦੇਵੇ।
ਕਹਿੰਦੇ ਚਾਹ ਪੀ ਲਾ, ਮੈਂ ਕਿਹਾ ਚਾਹ ਉੱਥੇ ਪੀਵਾਂਗੇ ਦੀਦੀ ਘਰ ਜਾ ਕੇ, ਘੰਟਾ ਇਹ ਲੱਗ ਜੂ।
ਵਾਹਿਗੁਰੂ। ਚਾਹ ਬਣਾ ਦੇ ਪੁੱਤ ਬਣ ਕੇ ਕੁੱਟਰ ਦੇ ਪੋਚੇ ਵਰਗੀ ਵੀ, ਜਿਹੜੀ ਪਹਿਲੀ ਘੁੱਟ ਆਪਣੇ ਗਿੱਟੇ 'ਚ ਵੱਜੇ।
ਆ ਦੇਖ, ਆ ਦੇਖ, ਗਿੱਟਿਆਂ ਚਾਹ ਵੱਜ ਗਈ।
ਹਾਂਜੀ, ਉਹ ਸੀਸਾ ਫਰੈਂਡ, ਸੀਸਾ
ਉਹਦਾ ਘਰ ਵਾਲਾ ਬਣੂਗਾ ਆ ਗਿਆ ਭਾਈ। ਇਹ ਇੱਥੇ ਰੱਖ ਦੋ, ਇੱਥੇ
ਥੋੜੇ ਬਾਹਰ ਛੱਡਿਆ ਜੀ ਕੋਲੋਂ ਮੈਂ।
ਇੱਧਰ। ਉਹ ਫਰੈਂਡ ਕੁੜੀ ਆ ਗਿਆ, ਫਰੈਂਡ ਕੁੜੀ
ਸਾਡੇ ਝੋਲੇ ਬਾਹਰ। ਸਾਡੀ ਕਿੰਨੀ ਸੇਵਾ ਕਰ ਰਹੇ ਨੇ, ਕੋਲਡ ਡਰਿੰਕ ਵਗੈਰਾ ਦੇ ਰਹੇ ਨੇ।
ਪੀਲਾ ਜਿਹੜੀ ਉਹ ਚੌਲ ਕਰ ਲਈ, ਠੰਡੇ ਹੋ ਜਾਣਗੇ।
ਸੇਵਾ ਸਾਡੀ ਬਹੁਤ ਕਰਦੇ ਜਿੱਥੇ ਜਾਂਦੇ ਆ, ਵਾਧੂ ਸੇਵਾ ਕਰਦੇ ਆ। ਪੀ ਲੈ ਯਾਰ, ਕਿਉਂ? ਤੇ ਭਾਈ ਹੁਣ ਆਪਾਂ ਕਰਾਂਗੇ ਸਟੋਰੀ ਸਟਾਰਟ। ਇਹ ਹੈਗਾ ਅੱਜ ਦਾ ਬਲੌਗ। ਤੇ ਕਿਰਨ, ਸਟੋਰੀ ਦਾ ਨਾਂ ਦੱਸੋ ਕਿਹੜੀ ਆ?
ਚਲੋ ਠੀਕ ਹੈ ਫਰੈਂਡ, ਮੇਰੇ ਚੈਨਲ ਨੂੰ ਲੈ
ਇਸ ਮੈਂ ਦੱਸਦੀ ਹਾਂ, ਸਟੋਰੀ ਸ਼ੁਰੂ ਕਰਨ ਜਾ ਰਹੇ ਹਾਂ। Kirna ਮੈਡਮ ਬੈਠੇ ਨੇ ਤੇ ਬੱਬੂ ਬਾਈ ਬੈਠੇ ਨੇ, ਰਾਜਕੁਮਾਰ ਜੀ ਬੈਠੇ ਨੇ, ਰਮਨ ਜੀ ਬੈਠੇ ਨੇ ਤੇ ਆ ਬੱਬੂ ਜੀ।
ਕੱਲ ਤਾਂ ਕੋਕੋ ਨਾਲ ਖੇਡੀ ਜਾਂਦੀ
ਬੱਬੂ, ਹੈੱਡਫੋਨ ਲਾਤਾ? ਬੱਬੂ ਦੇ ਕੰਨ ਤੇ ਇੱਕ ਪਾਸੇ ਹੈੱਡਫੋਨ ਐਡਾ ਲੱਗਿਆ ਸੀ, ਨਾਲ ਕਹੀ ਜਾਵੇ ਹੈੱਡਫੋਨ ਕਹਿੰਦਾ ਐਡਾ ਸੀ ਮੰਮੀ, ਆਪਰੇਸ਼ਨ ਹੋਇਆ ਸੀਗਾ
ਅੱਡਾ ਲੱਗਿਆ ਸੀ।
ਐਡਾ ਸੀ ਵਿਚਾਰੇ ਦੇ।
ਤੇ ਹਾਂ, ਵਾਈਟ ਕਲਰ ਦਾ ਹੈੱਡਫੋਨ ਚੜਾਤਾ ਉਹਨਾਂ ਨੇ। ਤੇ ਤੇ ਬਈ ਮੈਂ ਕਹਿਣਾ ਚਾਹੁੰਦੀ ਹਾਂ ਕਿ ਅੱਜ Kuki kametian wali ਚੈਨਲ ਤੇ ਆ, ਦੇਖੋ ਸ਼ਾਮ ਨੂੰ ਕਿਹੜੀ ਸਟੋਰੀ ਆ ਰਹੀ ਹੈ। ਤੁਹਾਨੂੰ ਵੈਸੇ ਟੀਜ਼ਰ ਭੇਜ ਦਿੱਤਾ ਜਾਊਗਾ ਉਹਦਾ, ਤੇ Kirna ਦੀ ਸਟੋਰੀ ਵੀ ਨਹੀਂ ਪਤਾ ਮੈਨੂੰ। ਸ਼ਾਮ ਨੂੰ ਤੁਸੀਂ ਨੌ ਵਜੇ ਦੇ ਕਰੀਬ, ਦਸ ਵਜੇ ਦੇ ਕਰੀਬ ਅਸੀਂ ਪਾ ਦਾਂਗੇ, ਕਿਉਂਕਿ ਸਾਨੂੰ ਟਾਈਮ ਲੱਗ ਜੂਗਾ। ਤੇ ਜ਼ਰੂਰ ਦੇਖਿਓ।
ਲਾਈਕ, ਕਮੈਂਟ, ਸ਼ੇਅਰ ਕਰੋ। ਅੱਜ ਤੁਹਾਨੂੰ ਨਵੀਆਂ ਸਟੋਰੀਆਂ ਪਾ ਰਹੇ ਹਾਂ ਮੈਂ ਆਪਣੇ ਚੈਨਲ ਤੇ ਔਰ ਇਹ ਆਪਣੇ ਚੈਨਲ ਨਾਲ। ਸਾਨੂੰ ਚਾਹ ਭੇਜ, ਪੱਤੇ ਠੰਡੇ ਸਾਨੂੰ ਅੱਜ ਕਰ ਦੇਣਾ ਮੇਰੀ ਭੈਣ ਨੇ। ਚਾਹ ਆ ਗਈ ਆ, ਬਿਸਕੁਟ ਭੁਜੀਆ ਆ ਗਿਆ। Kirna ਢਿੱਡ ਤੇ ਹੱਥ ਮਾਰਨ ਲੱਗ ਗਈ। ਹੈਗੀ ਜਗ੍ਹਾ।
ਕਰਨੀ ਪੈਣੀ ਆ ਫੇਰ ਦਿੱਤਾ ਤਾਂ।
ਜਿੱਥੇ ਵੀ ਜਾਂਦੇ ਹਾਂ, ਸਾਨੂੰ ਪਿਆਰ ਬਹੁਤ ਮਿਲਦਾ, ਪੂਰੀ ਸੇਵਾ ਕਰਦੇ ਨੇ ਲੋਕ ਤੇ ਇਹ ਤਾਂ ਆਪਣੇ ਨੇ, ਕਿਤੇ ਵੀ ਜਾਈਏ।
ਸੋਚੋ ਬਈ ਜਰਾ ਰਾਜੇ। ਮੈਂ ਆਪਾਂ ਇਹ ਨਾ ਭਾਈ, ਮੈਂ ਸਰਪੰਚੀ ਚੁਣਦੀ ਆ, ਮੈਂ ਸਰਪੰਚੀ
ਮਾੜਾ ਜਿਹਾ ਐਂਡ ਦੇ, ਮਾੜਾ ਜਿਹਾ ਤੁਹਾਨੂੰ ਦੱਸਦਾ।
ਹਾਂ।
ਚੁਣਦੀ ਆ।